ਉਹ ਦੇ 200 ਰੁਪਏ ਹੋਰ ਦੇ ਓਏ। ਇਹਨੇ ਘਾਟਾ
ਯਾਰ ਲੈ ਕੇ ਨਾ ਪੁੱਤ 200 ਕੱਢੀ ਨਾ, ਨਾਲ ਤੈਨੂੰ ਵੀ ਗਾਲਾਂ ਪੈਣੀਆਂ ਨੇ। ਹੈਂ
ਉਹ ਦੁੱਧੇ ਬਿਨਾਂ ਅਖਲੇ ਬਿਲਾ ਬਾਤ ਕਰੇ ਤੂੰ ਟੀਵੀ ਅੱਜ ਬਾਤ ਤਲਤੀ ਜਾਇਆ।
ਆ ਰਾਜਾ ਆ ਪੁੱਤ ਓਏ, ਉਹ ਮੁੰਡਿਓ ਆ ਲੱਸੀ ਪੀ ਲਓ ਤੁਸੀਂ, ਭੈਣ ਚਲਾਵੇ ਤਾਂ ਹੋਈ ਜਾਣਾ ਕੰਮ। ਆ ਗਲਾਸ ਹੈਗਾ ਹੋਰ ਕਿੱਥੇ ਨੇ?
ਲਾ ਤੇਰੀ ਇੱਜ਼ਤ ਰੱਖ।
ਕਾਲੇ ਗਲਾਸ ਲਿਆ। ਓਏ ਕੀ ਕਹਿੰਦਾ ਹੁਣ, ਕਿਹਨੂੰ ਕਹਿੰਦਾ? ਓਏ ਲਫ਼ਜ਼ ਦੱਸ ਪਹਿਲਾਂ।
ਗਲਤੀ ਹੋ ਗਈ, ਗਲਤੀ ਹੋ ਗਈ, ਗਲਤੀ ਹੋ ਗਈ ਜੀ ਬਾਈ, ਗਲਤੀ ਹੋ ਗਈ।
ਓਏ ਓਏ ਲਫ਼ਜ਼, ਓਏ ਲਫ਼ਜ਼ ਕੀ ਹੁੰਦਾ?
ਕਹਿਣਾ ਹੋਰ ਸੀ,
ਬਾਬਾ ਜੀ,
ਆ ਫੜ ਫੇ ਕੰਨ
ਕਹਿਣਾ ਭਾਈ ਸੀ।
ਬਾਬਾ ਜੀ ਕਹਦੇ
ਫੜ ਲਾ ਫਿਰ। ਓਏ ਤਾਂ ਭੈਣ ਦਾ ਕਹਿੰਦਾ ਮੈਂ ਤਾਂ ਬੜੇ ਬੜੇ ਨੂੰ ਉਹ ਕਰ ਦਿੰਦਾ।
ਨਹੀਂ, ਗਲਤੀ ਤਾਂ ਗਲਤੀ ਹੁੰਦੀ ਹੈ ਬਾਈ, ਬਾਈ ਗਲਤੀ ਤਾਂ ਗਲਤੀ ਹੁੰਦੀ ਹੈ।
ਬਾਬੇ
ਇਹਨੂੰ, ਬਾਬਾ ਜੀ ਕਹਦੇ।
ਬਾਬਾ ਨਹੀਂ ਮੇਰਾ ਬਾਈ, ਬਾਈ ਹੈ।
ਬਾਈ ਆਪਣੇ ਪੱਕੀ ਲੈ ਜਾ, ਫੁੱਦੂ ਵਾਲੀ ਗੱਲ
ਬਾਈ ਬੜਾ।
ਬਸ ਫਿਰ 200 ਆ ਪਾਤਾ।
ਨਾ ਕਰ ਤੂੰ ਮੇਰੀ। 200 ਨਾਲ ਨਹੀਂ ਬਣਨੀ ਹੈਗੀ। ਨਾਲੇ ਨਾ ਗੱਲ ਕਰਨ ਲੱਗੇ ਸੋਚਿਆ ਕਰੋ ਵੀ ਕਿਤੇ ਮੂੰਹ ਚੋਂ ਕੁਛ ਨਿਕਲ ਨਾ ਜਾਵੇ।
ਲਓ ਜੀ, ਨਿਕਲ ਗਈ,
ਹਾਂ
ਮੈਂ ਤਾਂ ਜੀ ਭੈਣ ਦੀ ਲਾਨਾ ਸੀ ਦੱਸ ਕੀ ਆ।
ਗਲਤ ਨਿਕਲ। ਉਹ ਨਹੀਂ ਚੱਲਦਾ ਨਾ ਯਾਰ ਬਾਈ, ਗਲਤੀ ਹੋ ਗਈ।
ਸ਼ਾਬਾਸ਼।
ਉਹ ਮੰਨ ਜਾ ਹੁਣ ਤੂੰ, ਉਹ ਮੰਨ ਜਾ ਹੁਣ ਤੂੰ।
ਆ ਸਿੱਧੀ ਗੱਲ ਆ, ਬੰਦਾ ਹੀ ਉਹ ਆ, ਬੰਦੇ ਹੀ ਆਪਾਂ। ਉਹ ਨਹੀਂ ਇੰਨੇ ਦੀ ਬਣ, ਉਹ ਨਹੀਂ ਮੰਨੀ, ਨਹੀਂ ਮੰਨਦਾ।
ਨਹੀਂ ਮੰਨਦਾ, ਨਹੀਂ ਮੰਨਦਾ। ਕੋਈ ਲਿਹਾਜ਼
ਲਿਹਾਜ਼ ਹੈਗੀ ਆ
ਫਿਰ 200 ਪਾ ਤਾ ਤੇਰੀ ਲਿਹਾਜ਼।
200 ਨਾ ਭੈਣ ਚੋਦ ਦਾ ਹੋ ਜੂਗਾ। ਉਹ ਮੁੰਡੇ ਕਹਿੰਦੇ ਨੇ ਬਾਪੂ ਗਾਲਾਂ ਕੱਢਣ ਲੱਗ ਜਾਂਦਾ ਵਿੱਚ, ਵੇ ਹੁਣ ਗਾਲਾਂ ਨਾ ਕੱਢਾਂ ਤਾਂ ਕੀ ਕਰਾਂ ਮੈਂ ਇਹਨਾਂ ਨੂੰ?
ਓ ਯਾਰ, ਓ ਬਾਈ, ਸਿੱਧਾ ਸੌਦਾ, ਕੋਈ ਦਲਾਲੀ ਨਹੀਂ ਫਲਾਲੀ ਨਹੀਂ।
ਦੇਖੀ ਹੁਣ ਮਾਨ ਤੋਂ ਲੈ ਕੇ ਨਹੀਂ ਮਾਰ। ਹਾਂ
200 ਰੁਪਿਆ ਪਾ ਕੇ ਪਰਾਂ ਨਵੇੜ ਯਾਰ।
ਦੇ ਤਾਂ ਦੇਖ 200 ਪਾਤਾ ਲੈ, ਲੈ
ਕਿਉਂ ਸਿਆਣਾ ਬੰਦਾ ਦਾ ਨਾ ਵਿਚਾਰ ਉਹ ਕਰਦਾ।
ਉਹ ਬਸ
200 ਮੈਂ ਪਾਤਾ ਲੈ।
ਕਿੰਨੇ ਦੀ
ਕੀ
ਮੈਂ 6500 ਲਾਇਆ ਸੀ, 200 ਪਾਤਾ।
ਬਾਬਾ ਤੈਂ ਕਿੰਨੇ ਤੇ ਅੜ ਰਹੇ?
ਉਹ ਮੈਂ ਤੈਨੂੰ ਕਿਹਾ ਵੀ ਮਾਂ
ਇਹਦੀਆਂ ਗੱਲਾਂ ਨੂੰ ਤੂੰ ਛੱਡ ਤਾਂ ਬਾਹਲੀ ਉੱਚੀ ਆਵਾਜ਼ ਦੇ ਗਿਆ ਮੈਨੂੰ।
2 ਮਿੰਟ
9500 ਦੀ ਲੈ ਜਾ, 12 ਤੋਂ ਮਾਂ 95 ਦੀ ਲੈ ਜਾ।
ਉਹ ਨਹੀਂ ਯਾਰ, ਇਹਦਾ ਸਭ ਝੂਠ ਗੱਲ ਆ ਯਾਰ,
ਹੁਣ ਤੂੰ ਕਿੰਨੇ ਤੇ ਅੜ ਰਿਹਾ
ਅੱਛਾ
ਕਿਸੇ ਹਿਸਾਬ 'ਚ ਨਹੀਂ।
ਬਾਬੇ?
ਮੈਂ ਝੂਠ ਮਾਰਦਾ ਹੈ?
ਸਹੀ ਹਾਂ ਬਈ ਛੋਟੇ ਭਾਈ, ਬਾਬਾ ਜੀ
ਨਹੀਂ ਨਹੀਂ, ਹਿਸਾਬ 'ਚ ਹੈ ਨਹੀਂ ਗੱਲ, ਇਹ ਸਭ ਝੂਠ ਗੱਲ। ਮੰਗਣੇ ਤੇਰੀ ਚੀਜ਼ ਹੈ।
ਮੈਂ 8 ਚ ਅੜਿਆ ਹੋਇਆ।
ਕਿੰਨੇ ਚੜ ਰਹੇ?
ਨਹੀਂ ਨਹੀਂ ਹੁੰਦੀ ਮੇਰੇ
ਉਰਾ
ਹੋਰ ਫਿਰ
ਹਿਸਾਬ 'ਚ
ਫੜਾਈ ਓਏ, ਉਰਾ ਫੜਾਈ।
ਸਾਰਾ ਮਾਲ ਲੈ ਗਿਆ ਹੁਣ ਇਹਨੂੰ।
ਸਾਰਾ ਕੁਝ ਛੱਡ ਕੇ ਤੈਨੂੰ ਪੁੱਗਦੀ ਲੈ ਜੀ ਨਹੀਂ ਨਾ ਸੀ 7.5 ਚ ਦਿੱਤੀ ਚੱਕ ਤੇ
ਨਾ। ਪੁੱਗਦੀ ਹੁੰਦੀ ਮੈਂ ਇਹਦਾ ਹੱਥ ਨਹੀਂ ਮੋੜਦਾ ਸੀ, ਮੈਂ ਇਹਦਾ ਆਪ ਹੀ ਨਹੀਂ ਮੋੜਦਾ ਇਹਦਾ ਹੱਥ, ਇਹਦਾ ਹੱਥ ਨਹੀਂ ਮੋੜਦਾ ਹੁੰਦਾ ਸੀ ਮੈਂ।
ਆ ਛੱਡ, ਆ ਛੱਡ ਬਾਈ। ਹੁਣ ਤੂੰ ਜਾਣੇ ਯਾਰ, ਬੱਕਰੀ ਭਾਰੀ ਐ, ਤੈਨੂੰ ਰੋਟੀ ਦੇਊ।
ਮੈਂ ਲਿੱਸੀ ਆ ਨਾ, ਰੌਲਾ ਤਾਂ ਲਿੱਸੀ ਦਾ ਪੈ ਗਿਆ, ਭਾਰੀ ਤਾਂ ਚੱਲਦੀ ਸੀ 7.5 ਦੀ, ਪਰ ਲਿੱਸੀ ਹੈ।
ਇਹਨਾਂ ਦਾ ਆ ਬੱਕਰੀਆਂ ਦਾ ਮੇਰਾ ਮੁੰਡਾ ਲੱਸਾ ਕਰਤਾ।
ਫੋਨ ਦੇਵਾਂ ਬੋਤਲ ਤੈਨੂੰ?
ਕਾਹਦੀ
ਫੋਨ ਦੀ ਬੋਤਲ
ਮੇਰੇ ਨਹੀਂ ਖੁਰਾਕ ਨਹੀਂ ਕਿਸੇ ਦੀ ਹੈਗੀ, ਗਰੀਡ ਹੈ ਨਹੀਂ।
ਦਿਸੀ ਜਾਂਦੀ ਹੈ।
ਹੱਲਿਆਂ ਤੋਂ ਬਣਨਾ ਬੰਦਾ ਲਾਲ ਪਿਆ।
ਇਹ ਹੈ ਜੀ, ਉਹ ਮੇਰੇ ਨਾਲ ਹੀ ਫਿਰਦਾ ਹੁੰਦਾ ਇੱਕ ਪਹਿਲਾਂ ਸੁੱਕਾ ਜਿਹਾ ਮਰਿਆ ਜਾ, ਉਹ ਬੈਗ 'ਚ ਲਈ ਫਿਰਦਾ, ਉਹ ਵੀ ਇਹਦੇ ਵਰਗਾ ਹੀ ਆ ਸੁੱਕਾ ਜਿਹਾ, ਉਹ ਵੀ ਇਹੋ ਜਿਹਾ ਹੀ ਹੈ, ਉਹ ਰੋਜ਼ ਮੀਟ ਖਾਂਦਾ ਨਾਲੇ।
ਹੈ। ਹਾਂ ਉਹ ਲੈ ਜਾ ਬੱਕਰੀ ਲੈ ਜਾ, ਬੰਦਾ ਐਵੇਂ
ਜਾ ਜਾ ਯਾਰ ਬਾਈ ਯਾਰ, ਹੁਣ ਕਿਉਂ ਧੱਕਾ ਯਾਰ ਬਾਈ ਯਾਰ,
ਧੱਕਾ ਤੂੰ ਆ ਸਵੇਰ ਦਾ
ਕਸਾਈ ਜੀ ਨਾ ਕਰ, ਤੈਨੂੰ ਕਹੀ ਜਾਂਦੇ ਵੀ ਕਸਾਈ ਜੀ ਨਾ ਕਰ, ਪੱਕੀ ਜੀ ਲੈ
ਬਾਈ ਯਾਰ।
ਕਸਾਈ ਨਾ ਕਰ, ਮੈਨੂੰ ਪਤਾ ਜਿੱਥੇ ਪਹਾੜ
ਜਾ ਵੀ ਕਾਹਨੂੰ।
ਓਏ ਮੁੰਡਿਆ ਆ ਲੈ ਫੜ, ਦੇਣੀ ਹੋਈ ਦੇ ਦੂੰ, ਨਹੀਂ ਦੇਣੀ ਉਹਦਾ ਨੋਟ ਫੜਾ ਦੇ ਚੁੱਪ ਕਰਕੇ ਬਸ।
ਹੈ ਹੋਰ ਕੋਈ ਸੌਦਾ ਹੀ ਨਹੀਂ ਪੱਕੇ, ਸਾਰੀਆਂ ਤਾਂ ਲੈ ਗਿਆ ਇੱਥੋਂ।
ਦੇਣੀ ਦੇਈ, ਨਹੀਂ ਦੇਣੀ ਨਾ ਦੀ। ਇਹ ਤੋਂ ਬਾਅਦ ਐਂਡ ਆ ਮੇਰਾ ਬਸ, ਹੁਣ ਨਹੀਂ
ਹਾਂ ਠੀਕ ਆ,
ਦੇਖੀ ਹੁਣ ਚਾਰ ਗਾਲਾਂ ਕੱਢੂ ਨਾਲੇ ਕਰਾਊ ਪਰਚੀ।
ਮੈਂ ਤੈਨੂੰ ਦੁਬਾਰੇ ਆ ਕੇ ਕਹਿੰਦਾ। ਆ ਫੜ ਹੁਣ।
ਕੀ ਆ ਪਰਚੀ ਤੂੰ ਕਰਾਉਣੀ ਆ?
ਨਾ ਨਾ, ਪਰਚੀ ਸਾਂਝੀ ਆ।
ਚੱਲ
ਪੰਜ ਸੱਤ ਗਾਲਾਂ ਕੱਢ ਲਿਆ ਬਾਈ, ਕਿੰਨੇ ਪੈਸੇ ਕੋਈ ਗਿਣਿਓ ਯਾਰ ਤੁਸੀਂ ਸਾਰੇ ਜਣੇ।
ਇਹਦਾ ਦੁੱਖ ਤਾਂ ਪਿੱਠ ਪਿੱਛੇ ਤਾਂ ਨਹੀਂ ਕੱਢੀਆਂ, ਮੂੰਹ ਤੇ ਕੱਢੀਆਂ ਨੇ।
ਬਾਈ ਪੈਸੇ ਗਿਣੋ ਯਾਰ, ਇਹਨੇ ਗਾਲਾਂ ਕੱਢੀਆਂ ਮੈਨੂੰ ਪੰਜ ਚਾਰ ਯਾਰ।
ਦਿੱਤਾ ਹੀ ਹੈ ਤੈਨੂੰ ਕੁਛ ਤਾਂ ਲੈ ਕੇ ਤਾਂ ਨਹੀਂ ਗਿਆ।
ਪਾ ਪਾ ਮੁੰਡਿਆ ਰੱਸੀਆਂ ਪਾ ਇਹਨਾਂ ਦੇ ਗਲ।
ਓਏ ਇਹਦੇ ਮਗਰ ਪਾਠਾ ਉਹਦੇ
ਛੋਟੀਆਂ ਛੋਟੀਆਂ ਕੋਈ ਨਹੀਂ, ਛੋਟੀ ਛੋਟੀਆਂ ਕਿੰਨੇ ਦੀਆਂ,
ਜਿੱਡਾ ਕਿ ਤੂੰ ਓਡੀ ਓਡੀ ਨੇ।
ਕਿੰਨੇ ਦੀਆਂ ਦੋਨੇ?
ਬਸ ਇੱਕੋ ਗੱਲ,
ਰੱਬ ਲੱਗਦੀ ਗੱਲ ਕਰੀ, ਭਜਾਈ ਨਾ ਮੈਨੂੰ।
ਰੱਬ ਲੱਗਦੀ ਕਰੂੰ, ਭਜਾਉਂਦਾ ਨਹੀਂ। 18,000 ਦੀ ਜੋੜੀ ਲੈ ਜਾ।
ਨਹੀਂ ਚੱਲ
ਚੱਲ ਫਿਰ ਹੁਣ ਤੂੰ ਬੱਕਰੀਆਂ ਫੜ,
ਬੱਕਰੀ ਮੈਂ ਫੜੂੰਗਾ, ਕਿਸੇ ਨਹੀਂ ਜਾਂਦੀ, ਮੇਰੇ ਘਰੇ ਖੜੀਆਂ ਨੇ ਬੱਕਰੀਆਂ ਨੇ, ਬੱਕਰੀਆਂ ਮੇਰੇ ਘਰੇ।
ਚੱਲ ਜਾ ਬਸ ਫਿਰ ਰੰਗ ਰੰਗ ਵਾਲੀਆਂ ਆਪਣੀਆਂ ਲੈ ਜਾ ਜਿਹੜੀ ਹੈਗੀ ਤੇਰੀਆਂ।
ਕੋਈ ਨਹੀਂ ਰੰਗ ਲਾ ਲਾ।
ਦੋਏ ਰਹਿ ਗਈਆਂ ਬਾਬੇ।
ਇਹਦੇ ਤਾਂ ਰੰਗ ਤਾਂ ਲਾਇਆ
ਆ ਲੋ ਚੱਲ
ਇਹ ਨਾ ਵਿਕ ਜਾਣਗੀਆਂ, ਕਿਉਂ ਗਾਲ ਕਰਦਾ
ਨਹੀਂ ਤੈਂ।
ਲਾ ਦੇ।
ਚੱਲਿਆ ਮੈਂ।
ਨਾ?
ਹਾਂ ਚੱਲ ਵੇਚ ਕੇ ਜਾਵਾਂ, ਵੇਚ ਦੀ ਫਿਰ ਜਿਵੇਂ ਮਰਜ਼ੀ।
ਇਹ ਨਾ ਵੇਚ ਕੇ ਵੇਚਾਂਗੇ ਖਾਲੀ ਕਰਕੇ ਜਮਾ ਗੱਡੀ।
ਪੁੱਤ ਚਾਹ ਬੈਠੋ ਆ ਵੀਰੇ ਉਹਨਾਂ ਨੂੰ ਲੱਸੀ ਦੇ।
ਲੈ ਚਾਹ ਦਾ ਟਾਈਮ ਹੋਇਆ, ਦੱਸਾਂਗੇ ਤੈਨੂੰ।
ਉਹਨਾਂ ਦੇ ਪਾਰ ਰੱਸੀ ਪਹਿਲਾਂ ਰੱਸੀ ਥੱਲੇ ਦਾਰ ਉਹਨਾਂ ਦੇ,
ਚੱਲ ਕੋਈ ਨੀ ਕਰਦੇ ਵੀਰੇ।
ਉਹਨਾਂ ਨੇ ਪਹਿਲਾਂ ਰੱਸੀ ਪਾ ਲਾ, ਫੇਰ ਥੱਲੇ ਲਾਈ।
ਹਾਂ ਉਧਰ ਮਿਲ ਕੇ ਫਿਰਦੇ ਨੇ ਨਾ, ਜਾ ਕੇ ਟੱਕਰ ਮਾਰਨੀ ਆ।
ਥੱਲੇ ਪਾ ਪਹਿਲਾਂ ਉਹਨਾਂ ਦੇ। ਆ ਦਾਣੇ ਵੱਧ ਖਾਈ ਖੜਾ ਹੈਗਾ।
ਨਾ ਇਹ ਆ ਦਾਣੇ ਨਹੀਂ ਖਾਦੇ ਇਹ ਇਹਦੇ ਨਾਲ।
ਆਹ ਲੈ ਹਵਾ ਭਰ ਗਈ ਦੇਖਾਂ ਨਾ।
ਉਹ ਹਵਾ ਕਾਹਨੂੰ, ਉਹ ਕਹਿੰਦਾ ਜਿਹੋ ਜਿਹਾ ਉਹ ਇਹੋ ਜਿਹਾ ਮੈਂ ਬਣ ਕੇ ਦਿਖਾਉਣਾ।
ਹਾਂ, ਉਹਦਾ ਬਾਈ ਦਾ ਮੈਂ ਕਹਿ
ਲਿਆ ਵੀ ਲਾ ਲਾ ਇਹਨਾਂ ਨੂੰ।
ਆ ਮੁੰਡਾ ਦੇਖ ਲੈ ਮੇਰਾ, ਉਧਰ ਤੈਨੂੰ ਇੰਨਾ ਡੀਕੇ ਮਹਾ ਪੁੱਤ ਰਾਜੂ ਆਉਂਦਾ, ਡੈਡੀ ਕਹਿੰਦਾ ਠੀਕ ਆ। ਇੱਧਰ ਚੱਕ ਲਿਆ, ਕਹਿੰਦੀ ਆ ਵੀਰੇ ਉਹਨਾਂ ਨੂੰ ਪਲਾ ਪਾਣੀ ਪਾ ਲਾ, ਉਹ ਠੰਡਾ ਜਿਹਾ ਟੱਤੀ ਆ।
ਹੋਰ ਨਹੀਂ।
ਇਹ ਵੀ ਗਈਆਂ, ਇਹ ਆਪੇ ਵੇਚ ਦੇ, ਮੈਂ ਤਾਂ ਇਹਨੂੰ ਦੇਣੀ ਵੀ ਵੇਚਦੀ ਭਾਈ।
ਹੋ ਗਈ ਫੋਟੋ।
ਓ ਬਾਈ 10,000 ਰੁਪਇਆ
ਉਹ ਤੂੰ ਜਾ ਨਾਲੇ ਲੜਨਾ ਨਾਲ ਲੈ ਕੇ ਜਾਣੀਆਂ,
<laughs>
ਮੇਮਨੇ ਵੀ ਨੇ ਥੱਲੇ।
ਨਾਲੇ ਲੜਨਾ ਨਾਲ ਲੈ ਕੇ ਜਾਣੀਆਂ।
ਇੱਕੋ ਹੀ ਆ, ਨਿਕੜਾ ਜਾ ਬਲੂੰਗੜਾ ਜਾ।
ਫਿਰ ਹੋਇਆ ਤਾਂ ਸਹੀ।
ਨਾ
ਲੂਗੜਾ ਜਿਹਾ।
ਨਹੀਂ ਹੈ ਖੁਰਾਕ ਆਊਗੀ ਇਹਨੂੰ ਫਿਰ ਤਕੜਾ ਹੋ
ਇੱਕ ਮਿੰਟ ਹੋ ਜਾਤੀ ਓਏ ਨਾ ਜਾਤੂ ਜੰਮਿਆ ਸੀ ਕਿਹੜਾ ਜਦ ਬੈਠੇ ਸੁਣਨ ਲੱਗ ਗਿਆ ਸੀ।
ਬਾਈ।
ਸਾਡਾ ਨੰਗ ਨੰਗ ਭੀੜੀ ਗਲੀ
ਉਹ ਕੋਈ ਨਹੀਂ, ਲੰਘਾਉਣਾ ਤਾਂ ਹੀ ਆ ਮੈਨੂੰ, ਪੱਕੀਆਂ ਹੀ ਆ, ਦੇਖ ਲੈ ਤੂੰ, ਛੋਟੀ ਛੋਟੀਆਂ ਨੇ।
ਉਹ ਕਿੰਨੇ ਨੇ ਪੱਕੀਆਂ ਪਾ, ਪੱਕੀਆਂ ਪਾ
ਚੱਲ ਤੂੰ ਕਰ ਲੈ ਕੀ ਕਰਦਾ। ਛੋਟੀ ਜਿਹੀ ਗੱਲ ਕਰੀ, ਬਾਹਲੀ ਵੱਡੀ ਨਾ ਕਰੀ,
ਉਹ ਤਾਂ ਲੱਸੀ ਪੀ ਜਾਂਦਾ, ਉਹਨੇ ਕੀ ਕਰਨਾ?
ਹੈ।
ਛੋਟੀ ਜਿਹੀ ਗੱਲ, ਬਾਹਲੀ ਵੱਡੀ ਗੱਲ ਤਾਂ ਮਾੜੀ ਹੈ। ਛੋਟੀ ਹਾਂ, ਚੱਲ 500 ਹੋਰ ਪਾ ਲੈ।
ਪਹਿਲਾਂ ਤੁਸੀਂ ਕਰਦੇ ਲਾ ਲੈ।
ਵੱਧ ਨਾ ਪਾਣੀ ਕਿਤੇ ਘਾਟਾ ਪੈ ਜਾਵੇ ਤੈਨੂੰ।
ਗੱਲਾਂ ਦੇਖਦੀਆਂ ਜ਼ਿਆਦਾ ਨਾ ਪਾਣੀ ਕਿਤੇ।
ਉਹ ਯਾਰ ਮਾੜਾ ਮੋਟਾ ਚੱਲਣ ਦੋ ਕੰਮ।
ਆਹੋ, ਫਿਰ ਹੌਲੀ ਹੌਲੀ ਲੰਘਾਵੇਂਗਾ।
ਤੇਰੇ ਨਾਲ ਪਿਆਰ ਹੀ ਇੰਨਾ ਨੇ, ਹੋਰ ਹੁੰਦਾ ਨਾ ਮੇਰੇ ਤੋਂ ਸਾਰੇ ਇੱਕ ਡਰਦਾ ਵੀ ਬੁੜਾ ਪੈਂਦਾ ਬਹੁਤ ਆ।
ਹੈ ਸਾਡਾ ਪਿਆਰ ਵਾਲਾ
ਅਸੀਂ ਵੀ ਡਰਦੇ ਹਾਂ ਬਾਬੇ ਤੋਂ,
ਹਾਂ ਰਾਜੂ ਵੀ ਉਹ ਕਿਹੜੀ ਪਰੇ ਨੂੰ ਚੱਲ ਜਾਂਦਾ ਕੋਈ ਹੈ
ਡਰਦੇ ਆ ਜੀ, ਸਹੀ ਗੱਲ ਹੈ।
ਤੇ ਤਾਂ ਪ੍ਰੇਮ ਹੈ ਸਾਲਾ ਇੰਨਾ।
ਬੱਕਰੀਆਂ ਪਾ ਤੂੰ ਪੂਰੀਆਂ 14,000 ਦੀਆਂ। ਨਹੀਂ ਮਹਿੰਗੀਆਂ, ਹਾਂ ਮਹਿੰਗੀਆਂ ਨਹੀਂ ਹੈਗੀਆਂ।
ਤੂੰ ਰਿਆ ਆ ਮਾਲ ਫੜ ਤੇਰਾ ਛੱਡ
ਲੈ ਉਹ ਪੀਲਾ ਪੀਲਾ ਮੱਲਾ ਤੇ ਝੜ ਜੂ ਤੇਰਾ ਭੌਂ ਸਵਾਲ ਦੀ ਆ।
ਗੱਲਾਂ ਕਿਹਦੇ ਨਾਲ ਕਰਦਾ ਬੋਲਿਆ? ਮਹਿੰਗੀਆਂ ਕਿੱਥੇ ਨੇ?
ਇਹ ਮਗਰ ਤੁਰੇ ਆਉਣਗੇ, ਮੈਂ ਰੱਸੀਆਂ ਵਲੇਟ ਦੇ ਗੱਲ
ਮਹਿੰਗੀਆਂ ਮੂੰਗੀਆਂ ਨਹੀਂ ਹੈਗੀਆਂ।
ਇਹਨਾਂ ਨੂੰ ਛੱਡ ਦੇ, ਇਹਨੂੰ ਬੱਕਰੀਆਂ ਮਗਰ ਟੋਰ। ਵੀਰ ਆ
ਹਾਂ।
ਇੱਧਰ ਪਲਾ ਦੇ ਮੁੰਡੇ ਨੂੰ।
ਨਹੀਂ ਜਾਂਦੇ ਕਿਸੇ ਪਾਸੇ।
ਕੀ ਆ ਸੌਦਾ ਦਾ ਯਾਰ ਅਗਲੀ ਦੀ ਕਿਸਮਤ ਹੈ।
ਜਾਂ ਕਰਮਾਂ ਦੀ ਗੱਲ ਆ ਯਾਰ।
ਤੂੰ ਸਾਡੇ ਤੇ ਬੋਲੀਆਂ ਕਾਹਦੀਆਂ ਮਾਰਦਾ ਨਾ ਕਾਤੂ ਹੈ? ਗੁਆਰੂ ਕੀ ਗੱਲਾਂ ਕਰਦਾ ਇਹ?
ਇਹ ਕਹਿੰਦਾ ਤੁਸੀਂ ਇਕੱਠੇ ਹੋ ਗਏ।
ਫਿਰ ਕੀ ਹੋ ਗਿਆ? ਅਸੀਂ ਅੱਡ ਕਰਤੇ, ਇੱਥੇ ਇਕੱਠੇ ਹੀ ਰਹਿੰਦੇ ਆ।
ਲੱਗਦਾ ਤੁਹਾਡੇ ਤੇ ਨਾ ਯਾਰ, ਲੱਗਦਾ ਤੁਹਾਡੇ
ਹੈ ਲੱਗੀ ਜਾਵੇ।
ਨਹੀਂ, ਅਸੀਂ 3 ਸਾਲ ਮਾਂ ਇਕੱਠੇ ਚਾਰਾ ਦੜਬੇ ਚ
3 ਸਾਲ ਇਹਨੇ ਮੇਰੇ ਘਰੇ ਬੱਕਰੀਆਂ ਚਾਰ ਕੇ ਆਏ,
ਇਕੱਠੇ ਮਾਂ ਚਾਰਾ।
ਚੋਟੀ ਦੀਆਂ ਬੱਕਰੀਆਂ ਦੇ ਨੇ। ਫੜ ਕੇ ਲਿਆ ਮਚੂਰਾ।
ਮੈਂ ਵੀ ਰਾਜੂ ਪੜਾਕਾ ਮਾਰ
ਬਾਈ ਇਹ ਕਿਹੜੇ ਦੀ ਹੈ ਯਾਰ?
ਉਰੇ ਉਹ ਆ ਬੰਦਾ ਉਹ।
ਬਾਬਾ ਜੀ
ਸ਼ੇਰ ਦੀ।
ਹਾਂ, ਜਾਇਜ਼ ਮੁੱਲ ਦੱਸ ਤੂੰ, ਸੱਤ ਸੁੱਤ ਨੂੰ ਛੱਡ।
ਨਹੀਂ, ਮੁੱਲ ਕੀਤਾ ਹੀ ਜਾਇਜ਼ ਯਾਰ ਰਾਜੂ, ਤੂੰ ਵੀ ਵੇਖ ਲੈ ਰੋਜ਼ ਕੰਮ ਕਰਦੇ ਤੁਸੀਂ। ਚੱਲ ਉਹਨੇ ਮੂੰਹ ਚੋਂ ਕੱਢਤੀ।
ਨਹੀਂ ਥੋੜਾ ਜਾ ਕੇ ਰਿਹਾ ਤੇਰਾ ਮੁੱਲ।
ਹਾਂ, ਆਪਾਂ ਥੋੜੀ ਮੋੜੀ।
ਥੋੜਾ ਜਿਹਾ ਉੱਚਾ ਮੁੰਡੇ ਨੂੰ ਘੇਰ ਕੇ ਮੋੜ ਕੇ ਲਿਆਇਆ ਵਿਚਾਰੇ ਨੂੰ, ਉਹਨੇ ਪਾਲਣੀ ਹੈ।
ਮੈਂ ਆਹ ਪੱਟ ਕਿੱਡੀ ਕਾ।
ਹੈਂ, ਛੋਟੀ ਲਵੇਂਗਾ? ਉਹ ਛੋਟੀ ਨੂੰ ਉਹ ਤਕੜੀ ਹੈ, ਪਲੀ ਪਲਾਈ ਹੈ,
ਉਹ ਨਾਲੇ ਆ ਗੱਲ ਸੁਣ ਮੇਰੀ, 5500 ਰੁਪਿਆ ਪੱਠ ਦਾ ਲੱਗਿਆ ਯਾਰ।
ਯਾਰ ਲਾ ਲੈ ਸ਼ੇਰਾ।
ਆਹ ਨਾਲ ਦੀ ਗੱਡੀ ਵਾਲੇ ਤੋਂ ਪੁੱਛ ਲਓ।
ਉਹ ਯਾਰ ਲਾ ਲੈ ਬੱਪਾ।
ਇਹ ਪਲੀ ਪਲਾਈ ਹੈ ਛੋਟੇ ਵੀਰ, ਤਾਂ ਘਰੇ ਰੱਖਣੀ ਹੈ, ਮੈਂ ਤੇਰਾ ਮਾੜਾ ਨਹੀਂ ਕਰਦਾ, ਮੈਂ ਤਕੜੀ ਹੈ, ਇਹਦਾ ਕੋਈ ਖਤਰਾ ਨਹੀਂ।
ਹਾਂ, ਕਿਉਂ ਪੱਠ ਕਿੱਡੀ ਹੈ। ਹਾਂ ਹਾਂ,
ਇਹ ਅਣਜਾਣ ਬੰਦਾ ਹੈ ਤੂੰ, ਤੈਨੂੰ ਤਕੜੀ ਦਵਾ ਕੇ ਰਾਜੀ ਆ।
ਵੱਡੀ ਲੈ ਵੀਰੇ, ਵੱਡੀ
ਉਹ ਅਜੇ ਬੱਚਾ ਹੈ, ਉਹ ਬੱਚਾ ਹੈ ਹਜੇ, ਹੈ
ਦੀ ਲੈ ਕੇ
ਬੱਚੇ ਹੀ ਪਾਲ
ਬੱਚਾ ਹੀ ਪਾਲੇਗਾ।
ਚੱਲ ਫਿਰ ਉਹੀ ਲੈ।
ਕਿਉਂ
ਹਾਂ ਭਾਈ, ਉਹ ਤਾਂ ਕਹਿੰਦੇ ਬੱਚਾ ਹੀ ਪਾਲਾਂਗੇ।
ਭਾਈ ਫਰਕ ਹੈ।
ਲੈ ਪਾਲ ਪਾਲ ਮਿੱਠੂ ਤੂੰ, ਚੱਲ ਕੋਈ ਨਹੀਂ, ਬੱਚਾ ਹੀ ਪਾਲ ਲਾ ਭਾਈ।
ਚਲ ਬੱਚਾ ਦੇ ਦੇ, ਤੁਹਾਨੂੰ ਕੀ ਆ।
ਹਾਂ, ਕੈ ਰੁਪਈਆਂ ਦੀ ਹੈ ਜੀ?
ਲੈਣ ਦੇਣੀ 6.5 ਦੀ ਦੇਊਗਾ।
ਮਿੱਠੂ ਕੀ ਕਰੀਏ ਯਾਰ,
ਇਹਦਾ ਨਹੀਂ ਹੈ ਲੈਣ ਦਾ ਹੈ ਵੀ ਮੈਨੂੰ ਘੱਟ ਮਿਲ ਜੇ, ਵੇਚਣਾ ਹੈ ਵੀ ਮੈਨੂੰ ਮੇਰੀ ਜੇਬ ਭਰ ਜੇ।
ਮੈਂ ਤਾਂ ਘੱਟ ਵਾਲੀ ਦੇ ਦਿੰਦੇ ਆ, ਤੂੰ ਲਿਆ ਕੱਢ ਕੇ ਓਏ।
ਉਹਦਾ ਅਸੀਂ ਕਰ ਲਾਂਗੇ ਕੱਟੂ ਮਾ ਕੋਲ ਕੀ ਹੈ।
ਐ ਨਹੀਂ ਲੈਣੀ ਅਸੀਂ ਲੈਣ ਨਾ ਅਗਲੇ ਲੈਂਦੇ, ਉਹ ਵੀ ਪੱਕੇ ਨੇ।
ਹਾਂ, ਫੇਰ ਇਹ ਹੁਣ ਤੁਸੀਂ ਇਹ ਪਾਰਖੂ ਬੰਦੇ, ਤੁਸੀਂ ਵੇਖ ਲਓ ਵੀ ਅਗਲਾ ਉਹ ਸੱਤ ਦੀ ਕਹਿੰਦੀ ਤੁਹਾਨੂੰ, ਉਹ ਸ਼ੋਰ ਨੇ ਕਿੱਡੀ ਪੱਠ ਆ ਉਹ। ਇਹ ਹੁਣ ਚੀਜ਼ ਵੇਖ ਲਓ ਤੁਸੀਂ ਆਪ ਹੀ।
ਤੂੰ ਲਾ ਮੁੱਲ ਲਾ ਦੇ ਦੂ, ਨਹੀਂ ਗਾਂ ਲੰਗਾ ਯਾਰ।
ਹਾਂ, ਗੱਲ ਠੀਕ ਹੈ।
4000 ਦੀ ਜੀ,
ਨਾ ਜੀ, ਤੈਨੂੰ ਦੱਸੀ ਨਾ 5500 ਰੁਪਏ ਤੋਂ ਪਹਿਲਾਂ ਲੱਗਿਆ ਨਹੀਂ।
4 ਦੀ ਦਿੰਨਾ, 4.5 ਦੀ ਦਿੰਨਾ।
ਨਹੀਂ, ਨਾ ਨਾ, ਜਮੇ ਹੀ ਨਹੀਂ।
ਹੁਣ ਦੱਸ ਕੀ ਕਰਾਂ ਭਾਈ? ਸੋਚ ਸੋਚ ਕੁਛ,
ਸੋਚਣਾ ਕੀ ਹੈ ਇਹਦਾ ਬਲੀ ਮੂੰਹ ਵਧੀਆ ਕਹਾਂ ਸਾਡੇ ਕੋਲ ਮੇਰਾ ਭਰਾ ਹੀ ਆ ਭਰਾਵਾ।
ਹਾਂ,
ਸੋਚ ਫਿਰ ਕੁਛ
ਉਹ ਤੁਹਾਨੂੰ ਮੈਂ ਪਹਿਲਾਂ ਹੀ ਕਹਿਤਾ, ਮੈਂ ਤੁਹਾਨੂੰ ਉਹਦੇ ਕੋਲ ਗੱਪ ਵਾਲੀ ਗੱਲ ਤਾਂ ਮਾਰੀ ਨਹੀਂ।
ਯਾਰ, ਸਾਨੂੰ ਨਹੀਂ ਪਤਾ ਜੇ ਤੇਰੀ ਦਾ ਲੱਖ ਦਿੰਦੇ ਨੇ।
ਹਾਂ,
ਇਹਦਾ ਮੌਕੇ ਦੀ ਗੱਲ ਅੱਜ ਹੁੰਦੀ ਦੀ ਗੱਲ ਆ ਯਾਰ।
ਮੇਰੀ ਸੁਣ ਲੈ ਗੱਲ,
ਉਹ ਕੋਈ ਉਹ ਵੱਡੀ ਪੱਠ ਨਹੀਂ ਸੀ ਯਾਰ ਹੋਵੇ।
ਉਹ ਛੱਡ ਵੱਡੀ ਨੂੰ ਨਾ ਛੋਟੀ ਨੂੰ,
ਇਹਦਾ ਹੁਣ ਦੀ ਗੱਲ ਆ ਯਾਰ,
ਹਾਂ,
ਅੱਜ ਦੀ ਗੱਲ ਹੈ।
ਜੇ ਇਹਨੂੰ ਕੁਛ ਮਰਜ਼ੀ ਲਾ ਗਿਆ।
ਉਹਨੇ ਮੁੰਡੇ ਨੇ ਪਾਲਣੀ ਹੈ ਵਿਚਾਰਿਆਂ ਨੇ, ਉਹਨਾਂ ਦੇ ਬਿਨਾਂ ਪੁੱਛੇ ਕਹਿੰਦੇ, ਇਹ ਨਹੀਂ ਪਤਾ ਅਗਲੇ ਲੈਣ ਨਾ ਲੈਣ, ਵੇਚ ਨਾ ਵੇਚ ਸਾਨੂੰ ਨਹੀਂ ਪਤਾ।
ਨਹੀਂ ਨਹੀਂ, ਸਹੀ ਗੱਲ ਹੈ।
ਤੇਰੀ ਦਾ ਲੱਖ ਲੱਗਿਆ ਕੱਖ ਲੱਗਿਆ, ਪੂਰਾ
ਤੂੰ ਸਹੀ ਫੜਾ ਯਾਰ
ਨਹੀਂ, ਸਹੀ ਗੱਲ ਨਹੀਂ ਦੇਣੀ ਮੈਂ ਕਿਹਾ, ਨਹੀਂ ਮੈਂ ਨਾ ਨਾ।
5000 ਦੀ ਵੇਚਤੀ। ਆ ਚੱਕ ਪੈਸੇ ਲੈ ਲੈ।